ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਸੰਗਰੂਰ ਦੇ ਦਿੜਬਾ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਰੇਡੀਮੇਡ ਕੱਪੜੇ ਦੀ ਦੁਕਾਨ ਨੂੰ ਅੱਗ ਲੱਗ ਕੇ ਭਿਆਨਕ ਅੱਗ ਲੱਗੀ ਹੈ, ਜਿੱਥੇ ਕਿ ਲੱਖਾਂ ਰੁਪਏ ਦਾ ਸਮਾਨ ਸੜ ਕੇ ਸੁਆਹ ਹੋ ਚੁੱਕਾ ਹੈ ਤੇ ਰਾਖ ਹੋ ਚੁੱਕੀ ਹੈ। ਗੁੱਸੇ 'ਚ ਆਏ ਦੁਕਾਨਦਾਰਾਂ ਨੇ ਬਾਜ਼ਾਰ ਕੀਤੇ ਬੰਦ ਅਤੇ ਦੁਕਾਨਦਾਰਾਂ ਨੇ ਬੈਠ ਕੇ ਸੜਕ ਤੇ ਧਰਨਾ ਲਾ ਕੇ ਨਗਰ ਪੰਚਾਇਤ ਕਮੇਟੀ ਦੇ ਖਿਲਾਫ ਕੀਤੀ ਗਈ ਨਾਅਰੇਬਾਜ਼ੀ, ਕਿਉਂਕਿ ਉਹਨਾਂ ਨੇ ਫਾਇਰ ਬ੍ਰਿਗੇਡ ਦੀ ਮੰਗ ਕੀਤੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਆਮ ਲੋਕਾਂ ਵੱਲੋਂ ਪਾਈਪ ਲਾ ਕੇ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ, ਜੋ ਕਿ ਬਹੁਤ ਹੀ ਦੁਖਦਾਈ ਖਬਰ ਹੈ। ਕਿਉਂਕਿ ਜੇ ਗੱਲ ਕਰੀਏ ਭਵਾਨੀਗੜ੍ਹ ਜਾਂ ਦਿੜਬਾ ਦੀ, ਜਿੱਥੇ ਵੱਡੀਆਂ ਮੰਡੀਆਂ ਹਨ, ਜਿੱਥੇ ਕਿ ਫਾਇਰ ਬ੍ਰਿਗੇਡ ਦੀ ਸਭ ਤੋਂ ਵੱਡੀ ਮੰਗ ਸਰਕਾਰਾਂ ਤੋਂ, ਹਰੇਕ ਸਰਕਾਰ ਤੋਂ ਮੰਗ ਕੀਤੀਆਂ ਜਾ ਰਹੀਆਂ ਹਨ, ਪਰ ਸਰਕਾਰਾਂ ਇਸ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾਂਦਾ, ਕਿਉਂਕਿ ਅੱਗ ਦੀ ਘਟਨਾ ਕਾਰਨ ਦਿੜਬਾ ਸ਼ਹਿਰ ਦੇ ਅੰਦਰ ਫਾਇਰ ਮਸ਼ੀਨ ਦਾ ਨਾ ਹੋਣ ਤੇ ਬਹੁਤ ਹੀ ਚਿੰਤਾਜਨਕ ਸਵਾਲ ਖੜ੍ਹੇ ਨਜ਼ਰ ਆ ਰਹੇ ਹਨ। ਜਿੱਥੋਂ ਕਿ ਖਜ਼ਾਨਾ ਮੰਤਰੀ ਪੰਜਾਬ ਦੀ ਗੱਲ ਕਰੀਏ ਤਾਂ ਸੀਐਮ ਤੋਂ ਬਾਅਦ ਵੱਡੀ ਪੋਸਟ ਖਜ਼ਾਨਾ ਮੰਤਰੀ ਦੀ ਆਉਂਦੀ ਹੈ। ਇਸ ਨੂੰ ਦੇਖਦੇ ਹੋਏ ਇੱਕ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਨਜ਼ਰ ਆ ਰਿਹਾ ਹੈ, ਕਿਉਂਕਿ ਰੇਡੀਮੇਡ ਦੇ ਕੱਪੜੇ ਦੀ ਦੁਕਾਨ ਕਾਂਸਲ ਦੀ ਹੱਟੀ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਗਈ ਹੈ, ਜਿਸ ਵਿੱਚ ਕੋਈ ਵੀ ਚੀਜ਼ ਨਹੀਂ ਬਚੀ। ਆਲੇ ਦੁਆਲੇ ਦੇ ਸਮਾਜ ਸੇਵੀ ਸੰਸਥਾਵਾਂ, ਡੇਰਾ ਪ੍ਰੇਮੀਆਂ ਵੱਲੋਂ ਰਲ ਮਿਲ ਕੇ ਅੱਗ ਤੇ ਕਾਬੂ ਪਾਇਆ ਗਿਆ। ਉਦੋਂ ਤੱਕ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਲੰਬੇ ਸਮੇਂ ਤੋਂ ਬਾਅਦ ਸੁਨਾਮ ਤੋਂ ਆਈ ਫਾਇਰ ਮਸ਼ੀਨ ਜਦੋਂ ਮਸ਼ੀਨ ਚਲਾਉਣੀ ਸ਼ੁਰੂ ਕੀਤੀ ਤਾਂ ਸ਼ਹਿਰ ਵਾਸੀਆਂ ਨੇ ਉਸ ਦੇ ਖਿਲਾਫ ਵੀ ਰੋਸ ਪ੍ਰਗਟ ਕੀਤਾ। ਸ਼ਹਿਰ ਵਾਸੀਆਂ ਨੇ ਆਪਣੇ ਪੱਧਰ ਤੇ ਦੁਕਾਨਦਾਰਾਂ ਨਾਲ ਸਹਾਰਾ ਬਣ ਕੇ ਉਸ ਦੀ ਮਾਲੀ ਮਦਦ ਕਰਨ ਦਾ ਫੈਸਲਾ ਕੀਤਾ ਗਿਆ ਹੈ। ਇਹ ਲੈ ਕੇ ਇੱਕ ਸਵਾਲ ਪੈਦਾ ਹੁੰਦੇ ਨਜ਼ਰ ਆ ਰਹੇ ਹਨ ਕਿ ਸਰਕਾਰ ਦੇ ਦਾਅਵਿਆਂ ਦੀ ਠੁੱਸ ਹੁੰਦੀ ਨਜ਼ਰ ਆ ਰਹੀਆਂ ਨੇ ਗੱਲਾਂ, ਕਿਉਂਕਿ ਦੁਕਾਨਦਾਰ ਨੂੰ ਕੋਈ ਵੀ ਕਿਸੇ ਤਰ੍ਹਾਂ ਦਾ ਮੁਆਵਜ਼ਾ ਨਹੀਂ ਮਿਲਦਾ, ਚਾਹੇ ਦੁਕਾਨਦਾਰਾਂ ਵੱਲੋਂ ਲੱਖਾਂ ਰੁਪਏ ਦਾ ਟੈਕਸ ਅਦਾ ਸਰਕਾਰਾਂ ਨੂੰ ਕੀਤੇ ਜਾਂਦੇ ਹਨ, ਪਰ ਇਸ ਗੱਲ ਨੂੰ ਲੈ ਕੇ ਇੱਕ ਪ੍ਰਸ਼ਾਸਨ ਦੀ ਸਭ ਤੋਂ ਵੱਡੀ ਨਲਾਇਕੀ ਹੁੰਦੀ ਨਜ਼ਰ ਆ ਰਹੀਆਂ ਹਨ।
ਸਾਰਿਆਂ ਨੂੰ ਅਪੀਲ ਹੈ ਕਿ ਬੈਠੋ।
ਉਹ ਇਹ ਰਿਕਾਰਡਿੰਗ ਕਰ ਰਿਹਾ ਫੋਨ ਲਾ ਕੇ।
ਸਾਰਿਆਂ ਨੂੰ ਅਪੀਲ ਹੈ, ਬੈਠ ਜਾਓ ਸਾਰੇ। ਜਿਹਨੇ ਵੀ ਗੱਲ ਰੱਖਣੀ ਹੈ ਤਾਂ ਮਾਈਕ ਤੇ ਰੱਖ ਸਕਦਾ ਹੈ।
ਕੋਈ ਗੱਲ ਨਹੀਂ।
ਜਦੋਂ ਪਤਾ ਲੱਗਿਆ, ਬਿਲਕੁਲ, ਬਿਲਕੁਲ। ਨਫ਼ਰਤ ਨਹੀਂ ਫੈਲਾਉਣੀ ਆਪਾਂ ਨੇ ਕਿਸੇ ਨਾਲ, ਜਿੰਨੀ ਵੀ ਮਦਦ ਹੋਊਗੀ ਕਰਾਂਗੇ। ਉਹ ਵੀ ਮੰਤਰੀ ਸਾਹਿਬ ਨਾਲ ਗੱਲ ਹੋ ਗਈ, ਉਹ ਵੀ ਪ੍ਰੋਵਾਈਡ ਕਰਾਵਾਂਗੇ। ਉਹ ਵੀ।
ਸਭ ਨੂੰ ਅਪੀਲ ਹੈ ਜੀ, ਬਹਿ ਕੇ ਗੱਲ ਕਰ ਲਓ, ਬਹਿ ਕੇ। ਪ੍ਰਧਾਨ ਜੀ, ਸਾਰੇ ਬੈਠੋ, ਇਹ ਇਸ਼ੂ ਨਾ ਬਣਾਓ। ਆਪਾਂ ਇਹਨਾਂ ਦੀ ਮਦਦ ਕਰਨੀ ਹੈ, ਲੜਾਈ ਨਹੀਂ ਕਰਨੀ, ਉਰੇ ਰਾਜਨੀਤੀ ਨਹੀਂ ਕਰਨੀ। ਆਪਾਂ ਇਹਨਾਂ ਦੀ ਮਦਦ ਕਰੋ, ਇਹਨਾਂ ਨੂੰ ਉਰੋਂ ਫੰਡ ਇਕੱਠਾ ਕਰਕੇ ਦਿਓ, ਬਾਕੀ ਸਰਕਾਰ ਤੋਂ ਫੰਡ ਦਵਾਓ। ਆਪਾਂ ਉਰੇ ਰਾਜਨੀਤੀ ਨਾ ਕਰੋ ਕਿਸੇ ਵੀ ਤਰ੍ਹਾਂ ਦੀ, ਕੋਈ ਅਕਾਲੀ, ਕੋਈ ਕਾਂਗਰਸੀ, ਕੋਈ ਆਪ ਵਾਲਾ, ਕਿਸੇ ਨਹੀਂ। ਉਰੇ ਦਾ ਭਾਈਚਾਰਾ, ਭਾਈਚਾਰਾ ਹੀ ਬਖਸ਼ੋ।
ਪ੍ਰੋਵਾਈਡ ਕਰਾਵਾਂਗੇ।
<laughs>
ਐਂਟੀ ਜੀ, ਕਹੇ ਜੀ ਘਟਨਾ ਵਾਪਰੀ, ਕਿੰਨਾ ਕੁ ਸ਼ਹਿਰ ਵਾਸੀਆਂ ਦਾ ਸਹਿਯੋਗ ਰਿਹਾ, ਕਿੰਨਾ ਕੁ ਪ੍ਰਸ਼ਾਸਨ ਦਾ ਸਹਿਯੋਗ ਰਿਹਾ, ਕੀ ਕਹਿਣਾ ਚਾਹੋਗੇ?
ਬਹੁਤ ਹੀ ਦੁਖਦਾਈ ਘਟਨਾ ਹੈ ਜੋ ਅੱਜ ਕੰਸਲ ਪਰਿਵਾਰ ਦੇ ਨਾਲ ਹੋਇਆ ਹੈ। ਇਹਨਾਂ ਦੀ ਦੁਕਾਨ ਹੈ ਲਿੰਕ ਰੋਡ ਤੇ ਕੰਸਲ ਦੀ ਹੱਟੀ, ਜੋ ਕਿ ਸਵੇਰੇ 5 ਵਜੇ ਅੱਗ ਲੱਗੀ ਹੈ। 1 ਘੰਟੇ ਦੇ ਵਿੱਚ ਜਮੀ ਸਵਾਹ ਹੋ ਗਈ। ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕਰਿਆ, ਘੰਟੇ ਬਾਅਦ ਫਾਇਰ ਬ੍ਰਿਗੇਡ ਆਈ ਤਾਂ ਉਦੋਂ ਨੂੰ ਦੁਕਾਨ ਬਿਲਕੁਲ ਸਵਾਹ ਹੋ ਚੁੱਕੀ ਸੀ। ਸੋ ਬਹੁਤ ਧੰਨਵਾਦ ਹੈ ਸਰਸੇ ਵਾਲੇ ਆਪਣੇ ਪ੍ਰੇਮੀਆਂ ਦਾ, ਸਾਰੀਆਂ ਸੰਸਥਾਵਾਂ ਦਾ, ਸ਼ਹਿਰ ਵਾਸੀਆਂ ਦਾ, ਜਿਨ੍ਹਾਂ ਨੇ ਆ ਕੇ ਅੱਗ ਤੇ ਕਾਬੂ ਪਾਇਆ।
ਬਾਜ਼ਾਰ ਵੀ ਬੰਦ ਕੀਤਾ ਗਿਆ ਜੀ ਰੋਸ ਵਜੋਂ।
ਰੋਸ ਵਜੋਂ ਬਾਜ਼ਾਰ ਵੀ ਬੰਦ ਕੀਤਾ। ਬਾਜ਼ਾਰ ਬੰਦ ਇਸ ਕਰਕੇ ਕੀਤਾ ਕਿਉਂਕਿ 3.5 ਸਾਲ ਹੋ ਗਏ ਸਾਨੂੰ ਫਾਇਰ ਬ੍ਰਿਗੇਡ ਦੀ ਮੰਗ ਕਰਦਿਆਂ ਨੂੰ, ਪਰ ਸਾਡੇ ਪ੍ਰਧਾਨ ਜੀ ਆਏ ਨੇ ਨਗਰ ਪੰਚਾਇਤ ਦੇ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਇੱਕ ਹਫ਼ਤੇ ਦੇ ਵਿੱਚ ਤੁਹਾਡੇ ਸ਼ਹਿਰ ਦੇ ਵਿੱਚ ਫਾਇਰ ਬ੍ਰਿਗੇਡ ਆਊਗੀ। ਜੇ ਫਾਇਰ ਬ੍ਰਿਗੇਡ ਆ ਗਈ ਸਾਡੇ ਸ਼ਹਿਰ ਦੇ ਵਿੱਚ, ਅਸੀਂ ਪ੍ਰਧਾਨ ਜੀ ਦਾ ਸਾਰੀਆਂ ਸੰਸਥਾਵਾਂ ਦੇ ਵੱਲੋਂ ਸਨਮਾਨ ਕਰਾਂਗੇ ਸ਼ਹਿਰ ਦੇ ਵਿੱਚ ਬੁਲਾ ਕੇ।
ਜੇਕਰ ਨਹੀਂ ਆਉਂਦੀ ਹਫ਼ਤੇ 'ਚ?
ਜੇਕਰ ਫਾਇਰ ਬ੍ਰਿਗੇਡ ਹਫ਼ਤੇ ਦੇ ਵਿੱਚ ਨਾ ਆਈ ਤਾਂ ਸ਼ਹਿਰ ਵਾਸੀ ਜਿੱਦਾਂ ਕਹਿਣਗੇ ਉਦਾਂ ਦੀ ਸਾਰਿਆਂ ਨੂੰ ਜਿੱਦਾਂ ਮਨਜ਼ੂਰ ਹੋਊਗਾ, ਠੀਕ ਹੈ ਨਾ। ਪਰ ਸਾਰੀਆਂ ਸੰਸਥਾਵਾਂ ਵੱਲੋਂ, ਮੈਂ ਵੀ ਆਪਣੀ ਸੰਸਥਾਵਾਂ ਜਗਰਾਤਾ ਮੰਡਲੀ ਵੱਲੋਂ ਬਹੁਤ ਸਾਰਾ ਸਹਿਯੋਗ ਦਿੱਤਾ ਸਾਡੇ ਭਰਾ ਦੇ ਲਈ। ਬਾਕੀ ਵੀ ਸੰਸਥਾਵਾਂ ਨੂੰ, ਸ਼ਹਿਰ ਵਾਸੀਆਂ ਨੂੰ, ਦੁਕਾਨਦਾਰ ਵੀਰਾਂ ਨੂੰ ਮੈਂ ਬੇਨਤੀ ਕਰਦਾ, ਕਿਉਂਕਿ ਚਿੜੀ ਚੋਜ ਭਰ ਲੈ ਗਈ, ਨਦੀ ਨਾ ਕਟੇ ਨੀਰ, ਦਾਨ ਦੀਏ ਧਨ ਨਾ ਘਟੇ, ਕਹਿ ਗਏ ਭਗਤ ਕਬੀਰ। ਜੇ ਆਪਾਂ ਇੱਕ ਇੱਕ ਰੁਪਏ ਦੇ ਨਾਲ ਵੀ ਇਸ ਆਪਾਂ ਦੁਕਾਨ ਨੂੰ ਦੁਬਾਰਾ ਉਦਾਂ ਹੀ ਬਣਾ ਸਕਦੇ ਹਾਂ। ਸਾਰਿਆਂ ਨੂੰ ਬੇਨਤੀ ਕਰਦਾ ਮੈਂ ਕਿ ਵੱਧ ਤੋਂ ਵੱਧ ਸਹਿਯੋਗ ਦਿਓ।
ਦਿੜਬੇ ਸ਼ਹਿਰ ਦੀ ਇੱਕ ਚਰਚਾ ਹੁੰਦੀ ਹੈ ਹਰੇਕ ਸ਼ਹਿਰਾਂ ਦੇ ਵਿੱਚ, ਕਹਿੰਦੇ ਦਿੜਬੇ ਦੇ ਵਿੱਚ ਵਪਾਰੀਆਂ 'ਚ ਏਕਾ ਨਹੀਂ ਹੈਗਾ, ਪਰ ਲੇਕਿਨ ਅੱਜ ਏਕਾ ਦੇਖਣ ਨੂੰ ਮਿਲਿਆ। ਕੀ ਲੱਗਦਾ ਹੈ ਜੇਕਰ ਇਸੇ ਤਰ੍ਹਾਂ ਏਕਤਾ ਬਣੀ ਰਹੇ ਤਾਂ ਹੋ ਸਕਦਾ ਹੈ ਮਸਲੇ ਨੇ ਜਿਹੜੇ ਆਪਸੀ ਭਾਈਚਾਰੇ ਦੇ ਵਿੱਚ ਨਿਬੜ ਜਾਇਆ ਕਰਨਗੇ?
ਅੱਜ ਬਹੁਤ ਸਾਰਾ ਏਕਾ ਦੇਖਣ ਨੂੰ ਮਿਲਿਆ। ਇੱਕ ਵਾਰੀ ਅਸੀਂ ਇੱਕ ਅਨਾਉਂਸਮੈਂਟ ਕਰਵਾਈ ਕਿ ਆਪਣੀਆਂ ਦੁਕਾਨਾਂ ਬੰਦ ਕਰਕੇ ਕਾਂਸਲ ਪਰਿਵਾਰ ਦੇ ਜੋ ਦੁਕਾਨ ਨੂੰ ਅੱਗ ਲੱਗੀ ਹੈ, ਬਾਹਰ ਆਪਾਂ ਧਰਨਾ ਦੇਵਾਂਗੇ। ਸਾਰਾ ਹੀ ਸ਼ਹਿਰ ਪੂਰਾ ਇਕੱਠਾ ਹੋ ਕੇ ਧਰਨਾ ਦਿੱਤਾ, ਸਾਰਿਆਂ ਨੇ ਦੁਕਾਨਾਂ ਬੰਦ ਕਰੀਆਂ। ਸੋ ਮੈਂ ਬਹੁਤ ਹੀ ਸਾਰਾ ਸ਼ਹਿਰ ਵਾਸੀਆਂ ਦਾ, ਦੁਕਾਨਦਾਰ ਵੀਰਾਂ ਦਾ ਧੰਨਵਾਦ ਕਰਦਾ।
ਸਭ ਤੋਂ ਪਹਿਲਾਂ ਤਾਂ ਇਹ ਬਹੁਤ ਮੰਦਭਾਗੀ ਘਟਨਾ ਹੈ। ਜਦੋਂ ਸਾਨੂੰ ਜਾਣਕਾਰੀ ਹੋਈ, ਸਾਡੇ ਐਮਸੀ ਸਾਹਿਬਾਨ ਨੂੰ ਜਾਣਕਾਰੀ ਹੋਈ, ਸਾਰੇ ਪਹੁੰਚੇ ਨੇ ਤੁਰੰਤ। ਤੇ ਇਸ ਬਾਰੇ ਸਾਡੀ ਸਰਦਾਰ ਹਰਪਾਲ ਸਿੰਘ ਚੀਮਾ ਵਿੱਤ ਮੰਤਰੀ ਪੰਜਾਬ ਨਾਲ ਗੱਲ ਹੋ ਚੁੱਕੀ ਆ। ਥੋੜੇ ਸਮੇਂ ਵਿੱਚ ਹੀ ਸਰਦਾਰ ਭੁਪਿੰਦਰ ਸਿੰਘ ਸੋਹੀ ਇੱਥੇ ਆ ਰਹੇ ਨੇ ਤੇ ਅਸੀਂ ਫਾਇਰ ਦਾ ਜਲਦੀ ਤੋਂ ਜਲਦੀ ਹੱਲ ਕਰ ਦਾਂਗੇ ਇੱਕ ਦੋ ਦਿਨ 'ਚ ਹੀ। ਪਿੱਛੇ ਮਤਾ ਪਾਇਆ ਸੀ ਗੋਪੁਰਾ ਨੇ ਤੇ ਪ੍ਰਗਟ ਜੀ ਖੜੇ ਨੇ ਆਪਣੇ ਫਾਇਰ ਵਾਸਤੇ, ਉਹ ਫਾਇਰ ਮੂਨਕ ਚਲੀ ਗਈ, ਜੋ ਸਾਨੂੰ ਅੱਜ ਹੀ ਗੱਲ ਪਤਾ ਲੱਗੀ ਹੈ ਇਹਦੇ ਬਾਰੇ। ਪਰ ਉਹ ਅਸੀਂ ਹੁਣ ਇੱਥੇ ਦਿੜਬੇ ਖੜੀ ਕਰ ਦਿਆਂਗੇ। ਜਿਹੜੀ ਦਿੜਬੇ 'ਚ ਹੈ ਸੀ ਚੀਜ਼ ਫਾਇਰ, ਉਹਦੇ 'ਚ ਥੋੜ੍ਹੀ ਜਿਹੀ ਦਿੱਕਤ ਸੀ। ਉਹ ਅੱਜ ਗੋਪ ਜੀ ਨੇ ਦੱਸਿਆ ਵੀ ਦੋ ਧੜੇ ਨੇ ਜਿਹੜੇ ਉਹ ਆਪਸ 'ਚ ਨਹੀਂ ਸਹੀ ਚੱਲ ਰਹੇ, ਇਸ ਕਰਕੇ ਉਹ ਮੰਡੀ 'ਚ ਨਹੀਂ ਖੜਾ ਸਕੇ। ਪਰ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਜੇ ਉਹ ਚਾਹਣ ਤਾਂ ਉਹ ਫਾਇਰ ਨਗਰ ਪੰਚਾਇਤ ਨੂੰ ਸੰਭਾਲ ਦੇਣ, ਉਹ ਅਸੀਂ ਪ੍ਰੋਪਰ ਚਲਾਵਾਂਗੇ, ਉਹਨਾਂ ਨੂੰ ਕੋਈ ਦਿੱਕਤ ਨਹੀਂ ਆਉਣ ਦੇਵਾਂਗੇ, ਜਿੱਥੇ ਉਹ ਕਹਿਣਗੇ ਉੱਥੇ ਪ੍ਰੋਵਾਈਡ ਕਰਾਵਾਂਗੇ।
ਪਹਿਲਾਂ ਵੀ ਸ਼ਹਿਰ 'ਚ ਕਈ ਹਾਦਸੇ ਜਿਹੜੇ ਇਸ ਤਰ੍ਹਾਂ ਦੇ ਵਾਪਰ ਗਏ ਨੇ, ਪਰ ਲੇਕਿਨ ਹਰ ਵਾਰ ਵਿਸ਼ਵਾਸ ਦਵਾਇਆ ਜਾਂਦਾ ਹੈ, ਪਰ ਲੇਕਿਨ ਫਾਇਰ ਬ੍ਰਿਗੇਡ ਤੋਂ ਸ਼ਹਿਰ ਵਾਸੀ ਵਾਂਝੇ ਨੇ, ਵੱਡੇ ਨੁਕਸਾਨ ਲੋਕਾਂ ਦੇ ਹੋ ਰਹੇ ਨੇ ਕਈ ਸਾਲਾਂ ਤੋਂ।
ਸੰਜੀਵ ਜੀ, ਤੁਹਾਨੂੰ ਪਤਾ ਹੀ ਆ, ਜਿਵੇਂ ਗਊਸ਼ਾਲਾ 'ਚ ਦੇਖੋ ਅੱਗ ਲੱਗੀ ਸੀ, ਉੱਥੇ ਸਾਰੀ ਭਰਪਾਈ ਤੂੜੀ ਦੀ ਹੋਰ ਦੀ ਮੰਤਰੀ ਸਾਹਿਬ ਨੇ ਆਸ਼ਵਾਸਨ ਦਵਾਇਆ ਤੇ ਉਹਨਾਂ ਨੂੰ ਦੇ ਵੀ ਚੁੱਕੇ ਹਾਂ। ਤੇ ਸਾਰੇ ਅੱਗੇ ਵੀ ਚਲੋ ਜਿੰਨਾ ਵੀ ਇਹਨਾਂ ਦਾ ਨੁਕਸਾਨ ਹੋਇਆ, ਅਸੀਂ ਸਰਕਾਰ ਵੱਲੋਂ ਵੀ ਮਦਦ ਕਰਾਂਗੇ ਤੇ ਸਾਡੀ ਨਗਰ ਪੰਚਾਇਤ ਵੱਲੋਂ ਸਾਰੇ ਐਮਸੀ ਸਾਹਿਬਾਨ ਖੜੇ ਨੇ, 51,000 ਰੁਪਈਆ ਅਸੀਂ ਇਹਨਾਂ ਨੂੰ ਦੇਵਾਂਗੇ। ਤੇ ਬਾਕੀ ਸੰਸਥਾਵਾਂ ਵੀ ਸਾਡੇ ਨਗਰ ਦੀਆਂ ਬਹੁਤ ਜਿਹੜੀਆਂ ਨੇ ਉਪਰਾਲਾ ਕੀਤਾ, ਕਿਸੇ ਨੇ 11,000, ਕਿਸੇ ਨੇ 31,000, ਕਿਸੇ ਨੇ 51,000, ਸਾਰਿਆਂ ਨੇ ਦਿੱਤਾ। ਜਿੱਦਾਂ ਵੀ ਹੋਊਗਾ ਅਸੀਂ ਸਾਰੇ ਭਾਈਚਾਰਕ ਸਾਂਝ ਨੂੰ ਕਾਇਮ ਰੱਖ ਕੇ ਇਹਨੂੰ ਕੰਮ ਨੂੰ ਕਰਾਂਗੇ।
ਸਰਕਾਰ ਵੱਲੋਂ
ਤਾਂ ਹੋਊਗਾ ਜੀ ਉਹ ਸਾਰਾ ਅਸੀਂ ਇਹਨਾਂ ਨੂੰ ਦਵਾਵਾਂਗੇ, ਵੱਧ ਤੋਂ ਵੱਧ ਦਵਾਵਾਂਗੇ ਜਿੰਨਾ ਵੀ ਹੋਊਗਾ।
ਜਿਹੜੇ ਰੋਸ ਦੇ ਵਿੱਚ ਸ਼ਹਿਰ ਵਾਸੀਆਂ ਨੇ ਬਾਜ਼ਾਰ ਬੰਦ ਕੀਤਾ ਸੀਗਾ ਤਾਂ ਉਹਦਾ ਕੀ ਫੈਸਲਾ ਲਿਆ ਗਿਆ?
ਉਹ ਸਾਰੇ ਭਾਈਚਾਰਕ ਸਾਂਝ ਨੂੰ ਕਾਇਮ ਰੱਖਦੇ ਹੋਏ ਉਹ ਖੋਲ ਦਿੱਤਾ ਗਿਆ। ਉਹ 10 ਮਿੰਟ ਲਈ ਚਲੋ ਗੁੱਸੇ ਗਿਲੇ ਆਪਣੇ ਨਾਲ ਹੀ ਹੁੰਦੇ ਨੇ, ਉਹ ਅਸੀਂ ਆਪਸ 'ਚ ਸਾਰਿਆਂ ਨੇ, ਮੈਂ ਸਾਰਿਆਂ ਨੂੰ ਆਸ਼ਵਾਸਨ ਦਵਾ ਚੁੱਕਿਆ ਕਿ ਜਲਦੀ ਤੋਂ ਜਲਦੀ ਅਸੀਂ ਫਾਇਰ ਦਾ ਇੰਤਜ਼ਾਮ ਕਰ ਦਾਂਗੇ ਜੀ ਵਿੱਚ।
ਸ਼ਹਿਰ ਵਾਸੀਆਂ ਨੇ ਤੁਹਾਡੇ ਖਿਲਾਫ ਵੀ ਰੋਸ ਜਤਾਇਆ ਹੈਗਾ, ਤੁਹਾਡੇ ਪ੍ਰਤੀ ਵੀ ਜਿਹੜਾ ਹੈਗਾ ਉਹਨਾਂ ਨੇ ਨਾਅਰੇਬਾਜ਼ੀ ਵਗੈਰਾ ਕੀਤੀ ਹੈਗੀ ਹੈ।
ਕਦੋਂ ਤੱਕ ਹੋਣ ਦੀ ਉਮੀਦ ਹੈ?
ਕੋਈ ਗੱਲ ਨਹੀਂ, ਭਾਈਚਾਰਕ ਸਾਂਝ ਆ, ਫੇਰ ਕੀ ਹੋ ਗਿਆ, ਇਹ ਤਾਂ ਚੱਲਦਾ ਰਹਿੰਦਾ ਹੈ, ਕੋਈ ਗੱਲ ਨਹੀਂ। ਉਹ ਵੀ ਸਾਡੇ ਭਰਾ ਨੇ ਜਿਨ੍ਹਾਂ ਨੇ ਕੀਤਾ, ਮੈਨੂੰ ਪਤਾ ਕਿਹਨਾਂ ਨੇ ਕੀਤਾ।
ਫਾਇਰ ਟੈਂਡਰ ਕਦੋਂ ਤੱਕ ਹੋਣ ਦੀ ਉਮੀਦ ਹੈ ਵੀ ਕਦੋਂ ਤੱਕ ਆ ਜਾਊਗਾ?
ਬਾਈ ਇੱਕ ਹਫ਼ਤੇ 'ਚ ਅਸੀਂ ਇਹਦਾ ਇੰਤਜ਼ਾਮ ਕਰਾਂਗੇ,
ਵਿਸ਼ਵਾਸ ਹੈ ਜਿਹੜਾ ਪਿਛਲੇ ਲੰਬੇ
ਇੱਕ ਹਫ਼ਤੇ 'ਚ ਦਵਾ ਦਿਆਂਗੇ।
ਹਰਪਾਲ ਚੀਮਾ ਮੁਰਦਾਬਾਦ, ਹਰਪਾਲ ਚੀਮਾ ਮੁਰਦਾਬਾਦ, ਹਰਪਾਲ ਚੀਮਾ ਮੁਰਦਾਬਾਦ। ਸਾਡੇ ਸ਼ਹਿਰ ਦਾ ਵਿੱਤ ਮੰਤਰੀ ਮੁਰਦਾਬਾਦ, ਸਾਡੇ ਸ਼ਹਿਰ ਦਾ ਵਿੱਤ ਮੰਤਰੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ
ਮੁਰਦਾਬਾਦ। ਹਰਪਾਲ ਸਿੰਘ ਚੀਮਾ ਵਿੱਤ ਮੰਤਰੀ ਨੂੰ ਇੱਕ ਸੰਦੇਸ਼ਾ ਦੇਣਾ ਚਾਹੁੰਦੇ ਜੀ, ਹੱਥ ਬੰਨ੍ਹ ਕੇ ਬੇਨਤੀ ਹੈ ਕਿ ਉਹ ਖਜ਼ਾਨਾ ਮੰਤਰੀ ਹੈ ਜੀ ਦਿੜਬੇ ਹਲਕੇ ਦਾ ਜੀ, ਉਹਨੂੰ ਇਹ ਚੀਜ਼ਾਂ ਦੀ ਕੋਈ ਸੂਝ-ਬੂਝ ਨਹੀਂ ਹੈਗੀ ਜੀ। ਉਹ ਤਾਂ ਉਹ ਖਜ਼ਾਨਾ ਮੰਤਰੀ ਹੈ, ਉਹਨੂੰ ਇਹ ਨਹੀਂ ਸਹੂਲਤ ਚਾਹੀਦੀ ਹੈਗੀ ਵੀ ਮੈਂ ਦਿੜਬੇ ਵਾਸਤੇ ਆਹ ਚੀਜ਼ ਦੇਣਾ ਜੀ।
ਸ਼ਹਿਰ ਵਾਸੀਆਂ ਵੱਲੋਂ ਲੰਬੇ
ਲੰਬੇ ਸਮੇਂ ਤੋਂ ਮੰਗ ਹੈ ਜੀ ਸ਼ਹਿਰ ਵਾਸੀਆਂ ਦੀ ਸਾਰਿਆਂ ਦੀ ਜੀ ਫਾਈਵ ਰੇਟ ਦੀ ਜੀ, ਵੀ ਦਿੜਬੇ ਵਾਸਤੇ ਇੱਕ ਫਾਈਵ ਰੇਟ ਹਮੇਸ਼ਾ ਹਾਜ਼ਰ ਹੋਵੇ ਜੀ। ਆ ਪਹਿਲਾਂ ਗਊਸ਼ਾਲਾ ਦੇ ਵਿੱਚ ਵੀ ਅੱਗ ਲੱਗੀ ਸੀ, ਉੱਥੇ ਵੀ ਇਹੀ ਹਾਲ ਸੀ ਜੀ। ਫਾਈਵ ਰੇਟ ਸੰਗਰੂਰ ਤੋਂ ਚੱਲ ਕੇ ਆ ਗਈ ਜੀ, ਸੁਨਾਮ ਤੋਂ ਚੱਲ ਕੇ ਆ ਗਈ, ਦਿੜਬੇ ਵਾਲੀ ਹਜੇ ਤੱਕ ਵੀ ਨਹੀਂ ਆਈ। ਹਾਲਾਂਕਿ 1.5-2 ਘੰਟੇ ਹੋ ਗਏ ਅੱਗ ਲੱਗੀ ਨੂੰ ਜੀ, ਦਿੜਬੇ ਵਾਲੀ ਹਜੇ ਤੱਕ ਨਹੀਂ ਆਈ। ਕਾਹਦੇ ਵਾਸਤੇ ਬਣਾਈ ਹੈ ਜੀ ਉਹ ਫਾਈਵ ਰੇਟ ਉਹਦੀ ਜੀ?
ਸ਼ਹਿਰ ਦਾ ਕੀ ਕਰੂਗਾ?
ਸ਼ਹਿਰ ਦਾ ਕੀ ਕਰੂਗਾ ਜੀ ਵਿੱਤ ਮੰਤਰੀ? ਅੱਜ ਧਰਤਾ ਦਾ ਜੀ ਨੀਂਹ ਪੱਥਰ, ਕਦੇ ਉੱਥੇ ਧਰਤਾ ਨੀਂਹ ਪੱਥਰ, ਕਿਤੇ ਤਾਂ ਸਾਨੂੰ
ਅਗਰਵਾਲ ਸਮਾਜ ਮਿਲ ਕੇ ਆਇਆ, ਉਹਨਾਂ ਨੂੰ ਦੱਸਿਆ ਕਦੇ ਵੀ ਹਾਂ ਸਾਨੂੰ
ਬਹੁਤ ਨਹੀਂ ਜੀ, ਬਹੁਤ ਵਾਰੀ ਜੀ ਆਹ ਗਊਸ਼ਾਲਾ ਦੇ ਵਿੱਚ ਵੀ ਗੱਲ ਹੋਈ ਆ, ਆਮ ਵੀ ਗੱਲਾਂ ਹੁੰਦੀਆਂ ਨੇ, ਦੱਸਣ ਨਾਲ ਕੀ ਜ਼ਿਆਦਾ ਪਤਾ ਲੱਗੂ ਜੀ ਉਹਨਾਂ ਨੂੰ? ਵਿੱਤ ਮੰਤਰੀ ਆਪਦੇ ਆਪ ਵੀ ਚਾਹੀਦਾ ਵੀ ਮੇਰੇ ਹਲਕੇ ਨੂੰ ਕੀ ਚੀਜ਼ ਦੀ ਲੋੜ ਹੈ।
ਮੰਗ ਵੀ ਕੀਤੀ ਜਾ ਰਹੀ ਹੈ ਲੰਬੇ ਸਮੇਂ ਤੋਂ, ਪਰ ਮੰਗ ਪੂਰੀ ਨਹੀਂ ਹੋਈ।
ਬਹੁਤ ਲੰਬੇ ਸਮੇਂ ਤੋਂ ਮੰਗ ਹੈ ਜੀ।
ਕੀ ਕਾਰਨ ਮੰਨਦੇ ਹੋ ਜੀ, ਮੰਗ ਕਿਉਂ ਨਹੀਂ ਪੂਰੀ ਕਰ ਰਿਹਾ ਉਹ?
ਕੀ ਪਤਾ ਲੱਗਦਾ ਜੀ, ਇਹਨਾਂ ਨੂੰ ਪਤਾ ਹੋਊਗਾ ਜੀ। ਅੱਜ ਤਾਂ ਇੱਕ ਗਰੀਬ ਦਾ ਕੇ ਆ ਗਏ ਜੀ, ਸਾਨੂੰ ਕੀ ਪਤਾ ਜੀ ਇਹ ਚੀਜ਼ਾਂ। ਅੱਜ ਤਾਂ ਮਿਲਣ ਜਾਂਦੇ ਹਾਂ, ਸਾਨੂੰ ਤਾਂ ਮਿਲਣ ਵੀ ਨਹੀਂ ਦਿੰਦੇ ਜੀ ਮੰਤਰੀਆਂ ਨੂੰ।
ਕਿੰਨਾ ਕੁ ਨੁਕਸਾਨ ਮੰਨਦੇ ਹੋ ਤੇ
ਸਾਲੇ ਕੱਢ ਦਿੰਦੇ ਨੇ ਵੀ ਜਾਓ। ਨੁਕਸਾਨ ਤਾਂ ਸਾਰੀ ਦੁਕਾਨ ਖਤਮ ਹੋ ਗਈ ਜੀ, ਗਵਾਂਢੀ ਬਚ ਗਏ ਜੀ।
ਮੁਆਵਜ਼ੇ ਸੰਬੰਧੀ
ਆਹ ਗਰੀਬ ਪਰਿਵਾਰ ਹੈ ਜੀ, ਵੀ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਵੇ ਜੀ। ਕਰਜ਼ੇ ਲੈ ਲੈ ਕੇ ਦੁਕਾਨਾਂ 'ਚ ਮਾਲ ਪਾਇਆ ਹੋਇਆ ਜੀ, ਵੀ ਕਰੇ ਜੀ ਗਵਰਨਮੈਂਟ ਕੁਛ ਨਾ ਕੁਛ ਧਿਆਨ ਦੇਵੇ ਜੀ।
ਘੱਟੋ
ਮੀਡੀਅਮ ਕਲਾਸ ਕੰਨੀ ਕੋਈ ਨਹੀਂ ਦੇਖਦਾ ਜੀ।
ਘੱਟੋ ਘੱਟ 100 ਨੇ।
ਕੁਛ ਤਾਂ ਕਰੇ ਜੀ ਗਵਰਨਮੈਂਟ ਜੀ, ਆ ਕੇ ਤਾਂ ਖੜੇ ਜੀ ਪ੍ਰਸ਼ਾਸਨ ਜੀ। ਪ੍ਰਸ਼ਾਸਨ ਦੇ ਤਾਂ ਹਜੇ ਤੱਕ ਜੂੰ ਨਹੀਂ ਸਰਕੀ ਜੀ।
ਨਾ ਨਗਰ ਪੰਚਾਇਤ
ਖੜੇ ਪੰਚਾਇਤ ਦਾ ਕੋਈ ਬੰਦਾ ਨਹੀਂ ਦੇਖਿਆ ਜੀ ਉਰੇ ਜੀ।
ਕਿੱਥੇ ਪ੍ਰਧਾਨ ਉਰੇ?
ਕੋਈ ਪ੍ਰਧਾਨ ਨਹੀਂ ਹੈਗਾ ਜੀ। ਅਜੇ ਪਹਿਲਾਂ ਸਾਡਾ ਬਿੱਟੂ ਖਾਨ ਸੀਗਾ ਜੀ, ਇੱਕ ਮੈਸੇਜ ਦੇ ਉੱਤੇ ਹਾਜ਼ਰ ਹੁੰਦਾ ਸੀਗਾ ਜੀ।
ਵੋਟਾਂ ਲੈਣ ਵਾਸਤੇ ਪ੍ਰਧਾਨ
ਮੈਸੇਜ ਤਾਂ ਉਹਨੂੰ ਦੂਰ ਦੀ ਗੱਲ ਆ, ਆਪ ਹੀ ਆ ਜਾਂਦਾ ਸੀਗਾ ਜੀ ਉਹ। ਆ ਨਵਾਂ ਪ੍ਰਧਾਨ ਸਾਨੂੰ ਤਾਂ ਦੇਖਿਆ ਨਹੀਂ ਅੱਜ ਤੱਕ, ਸ਼ਕਲ ਨਹੀਂ ਦੇਖੀ ਜੀ ਉਹਦੀ ਜੀ।
ਸਾਡੇ ਕੋਲ। ਨਗਰ ਪੰਚਾਇਤ ਹੀ ਮਰੀ ਪਈ ਸਾਡੇ ਵਾਸਤੇ ਤਾਂ।
ਪ੍ਰਧਾਨ ਦੀ ਸ਼ਕਲ ਨਹੀਂ ਦੇਖੀ ਜੀ ਅੱਜ ਤੱਕ ਅਸੀਂ ਨੇ ਜੀ। ਨਗਰ ਪੰਚਾਇਤ ਦਾ ਕਿਹੜਾ ਪ੍ਰਧਾਨ ਹੈਗਾ? ਸਾਨੂੰ ਕੀ ਫਾਇਦਾ ਜੀ ਇਹਨਾਂ ਦਾ ਜੀ? ਧੱਕੇ ਨਾਲ ਪ੍ਰਧਾਨ ਬਣਾਉਣੇ ਜੀ, ਕੀ ਫਾਇਦਾ ਜੀ? ਅਸੀਂ ਤਾਂ ਰਜੇਸ਼ ਕੁਮਾਰ ਗੋਪ ਦੀ ਮੰਗ ਕਰਦੇ ਸੀ ਵੀ ਪ੍ਰਧਾਨ ਬਣਾਓ ਜੀ ਉਹਨੂੰ ਜੀ। ਕਈ ਸਾਲਾਂ ਤੋਂ ਆਏ ਵਾਰੀ ਜਿੱਤਦਾ ਆ ਰਿਹਾ ਜੀ ਗੋਪ ਜੀ, ਕਿਉਂ ਨਹੀਂ ਪ੍ਰਧਾਨ ਬਣਾਇਆ ਜੀ ਗੋਪ ਨੂੰ? ਸਾਨੂੰ ਕਾਰਨ ਦੱਸੇ ਜੀ ਉਹ ਵੀ ਕਿਉਂ ਨਹੀਂ ਪ੍ਰਧਾਨ ਬਣਾਇਆ ਜੀ ਗੋਪ ਨੂੰ। ਕੀਤਾ ਜਾਂਦਾ ਜੀ, ਆਏ ਵਾਰੀ ਕੀਤਾ ਜਾਂਦਾ ਜੀ। ਅਗਰਵਾਲ ਦੀ ਕੋਈ ਸੁਣਵਾਈ ਨਹੀਂ ਹੈਗੀ ਜੀ, ਕੋਈ ਸੁਣਵਾਈ ਨਹੀਂ ਜੀ ਅਗਰਵਾਲ ਦੀ।